गुरु गोविंद सिंह कबूल किया है मेरे कुल किले नहीं नहीं, नहीं रहे फौज भी नहीं रही सिंह भी नहीं रहे शस्त्र भी नहीं रहे बस्तर भी नहीं रहे मेरे को धन भी नहीं रहा संपदा भी नहीं रही कबूल कर दा ना साजो ना बाजो ना फौजो ना फर्श खुदा बंद बख्शन दईश वर्श मेरे हृदय खुदा बैठा है ਜਿੰਨੇ ਚਿਰ ਤੱਕ ਖੁਦਾ ਬੈਠਾ ਹੈ ਮੈਂ ਹਾਰ ਨਹੀਂ ਮੰਨ ਸਕਦਾ ਇਹ ਤੇ ਖੁਦਾ ਦੀ ਹਾਰ ਹੋ ਜਾਏਗੀ ਇਹ ਤੇ ਰੱਬ ਦੀ ਹਾਰ ਹੋ ਜਾਏਗੀ ਮੈਂ ਨਹੀਂ ਮੰਨ ਸਕਦਾ ਸੂਬਾ ਸਰਹੰਦ ਦੀ ਕਚੈਰੀ ਵਿੱਚ ਜਦ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 마ਸੂਮ ਲਾਡਲੇ ਪੇਸ਼ ਕੀਤੇ ਗਏ ਨਵਾਬ ਵਜੀਦ ਖਾਨ ਕਹਿੰਦਾ ਇਹ ਮਾਸੂਮ ਅਸਤ ਇਹ ਤੇ ਬਹੁਤ ਛੋਟੇ ਨੇ ਇਹ ਤੇ ਬਹੁਤ ਛੋਟੇ ਨੇ ਦਾ ਮਤਲਬ ਹੈ ਨਵਾਬ ਨੂੰ ਭੁਲੇਖਾ ਸੀ ਕਿ ਦਰੇ ਵੱਡੇ ਜਵਾਨ ਹੋਣਗੇ ਪਕੜ ਕੇ ਲਿਆਂਦੇ ਸਾਹਮਣੇ ਦੇਖ ਕੇ 당ਗ ਰਹੇ ਗਏ ਤੇ ਨੇ ਕਹਿਣ ਕਿ ਬਹੁਤ ਛੋਟੇ ਇਹ ਮਾਸੂਮਤ ਤੇ ਬਿਲਕੁਲ ਮਾਸੂਮ ਨੇ ਉਸ ਵਕਤ ਜੋ ਮਹਿਫਿਲ ਵਿੱਚ 17 ਬੰਦੇ ਬੈਠੇ ਸਨ ਨਵਾਬ ਮਲੇਰ ਕੋਟਲਾ ਵੀ ਸੀ ਦੀਵਾਨ ਸੁਚਾਨੰਦ ਵੀ ਸੀ ਕਾਜ਼ੀ ਵੀ ਸੀ ਆਲੇ ਦੁਆਲੇ ਦੇ ਹੋਰ ਜਾਗੀਰਦਾਰ ਵੀ ਸਨ ਇਤਿਹਾਸ ਕਹਿੰਦਾ ਸਤਾਰਾਂ ਬੰਦੇ ਇਹਨਾਂ ਦੀ ਕਚਹਿਰੀ ਵਿੱਚ ਇਹਨਾਂ ਮਾਸੂਮ ਬੱਚਿਆਂ ਨੂੰ ਪੇਸ਼ ਕੀਤਾ ਗਿਆ ਪਕੜ ਕੇ ਪੇਸ਼ ਕੀਤਾ ਗਿਆ ਨਵਾਬ ਕਹਿੰਦਾ ਇਹ ਮਾਸੂਮ ਅਸ ਇਹ ਮਾਸੂਮ ਨੇ ਬਹੁਤ ਛੋਟੇ ਨੇ ਦੀਵਾਨ ਸੁਚਾਨੰਦ ਖੜਾ ਹੋ ਕੇ ਕਹਿੰਦਾ ਇਹ ਮਾਸੂਮ ਨੇ ਇਹ ਫਰਜ਼ੰਦ ਮਾਰਸਤ ਇਹ 마ਸੂਮ ਨਹੀਂ ਨੇ ਇਹ ਸੱਪ ਦੇ ਬੱਚੇ ਨੇ ਇਹ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅਜੇ ਹੀ ਕੁਚਲ ਦਿਆ ਦੀਵਾਨ ਸੁਚਾਨੰਦ ਹੱਥ ਦੇ ਚਮਾਲ ਹੈ ਤਿਲਕ ਲਾਇਆ ਹੈ ਜਨੇਊ ਵੀ ਪਹਿਨੇ ਹੈ ਅੰਮ੍ਰਿਤ ਵੇਲੇ ਉੱਠਦਾ ਹੈ ਗੋਬਰ ਦਾ ਲੇਪਾ ਦੇਂਦਾ ਜ਼ਮੀਨ ਤੇ ਭਗਵਤ ਪੁਰਾਣ ਦਾ ਪਾਠ ਕਰਦਾ ਹੈ ਇਕਾਦੀ ਦਾ ਵਰਤ ਰੱਖਦਾ ਹੈ ਪੂਰਨ ਮਾਸੀ ਦਾ ਵਰਤ ਰੱਖਦਾ ਹੈ ਐਸਾ ਕਿਹੜਾ ਕਰਮ ਕੰਡਾ ਜਿਹੜਾ ਉਹ ਨਹੀਂ ਕਰਦਾ ਬਿਲਕੁਲ ਧਾਰਮਿਕ ਕਹਿੰਦਾ ਇਹ 마ਸੂਮ ਨੇ ਇਸਤ ਇਹ 마ਸੂਮ ਨਹੀਂ ਨੇ ਨਵਾਬ ਨੂੰ ਤੇ ਧਾਰਮਿਕ ਨਹੀਂ ਮੰਨ ਸਕਦੇ ਲੇਕਿਨ ਕਹਿੰਦਾ ਇਹ ਤੇ 마ਸੂਮ ਨੇ ਇਹ ਧਾਰਮਿਕ पर धर्म कर्म कांड धर्म धंधा नवाब वजीद खान कहंदा है भाई मोहम्मद साहब दा कहणा है तेरे हाथों नाबालिग ते औरत दा खून नहीं होना चाहिदा ये कुफ्र है ये गुनाह है अज़ेम है खुदा माफ नहीं करेगा औरत दा ते नाबालिग दा खून ਤੇਰੇ ਹੱਥੋਂ ਨਹੀਂ ਹੋਣਾ ਚਾਹੀਦਾ ਇਸਲਾਮੀ ਸ਼ਰਅ ਹੁਣ ਕਾਜ਼ੀ ਖੜਾ ਹੋਇਆ ਉਹਦੇ ਹੱਥ ਵਿੱਚ ਤਸਬੀਹ ਹੈ ਪੰਜ ਵਕਤ ਦਾ ਪੱਕਾ ਨਮਾਜ਼ੀ ਹੈ ਬਕਾਇਦਾ ਰਮਜ਼ਾਨ ਦੇ ਮਹੀਨੇ ਅਚ 3 ਰੋਜ਼ੇ ਰੱਖਦਾ ਹੈ ਐਸੀ ਕਿਹੜੀ ਇਸਲਾਮੀ ਸ਼ਰਅ ਜਿਸ ਦਾ ਉਹ ਪਾਬੰਦ ਨਹੀਂ ਹੈ ਗੰਦੇ ਨਵਾਬ ਸਾਹਿਬ ਹੁਣ ਡੋਲਣ ਦੀ ਲੋੜ ਹੀ ਨਹੀਂ ਹੈ ਸਾਨੂੰ ਗੁਨਾਹ ਨਹੀਂ ਲੱਗੇਗਾ ਇਹਨਾਂ ਨੂੰ ਜੰਦਾ ਹੀ ਦੀਵਾਰ ਦੇ ਚਿਣ ਦੋ ਕੋਈ ਖੂਨ ਨਹੀਂ ਡੋਲੇਗਾ ਦੀਵਾਰ ਦੇ ਚੁਣਨ ਦਾ ਫੈਸਲਾ ਕਾਜ਼ੀ ਦਿੰਦਾ ਹੈ ਹੱਥ ਦੇ ਤਸਬੀਹ ਹੈ ਪੰਜ ਵਕਤ ਦਾ ਪੱਕਾ ਨਮਾਜ਼ੀ ਹੈ ਪੂਰੀ ਇਸਲਾਮੀ ਸ਼ਰਾ ਦਾ ਪਾਬੰਦ ਹੈ ਇਹ ਸੱਪ ਦੇ ਬੱਚੇ ਨੇ ਇਹ ਦੀਵਾਨ ਸੁਚਾਨੰਦ ਕਹਿੰਦਾ ਹੈ ਪੂਰਾ ਧਾਰਮਿਕ ਬੰਦਾ ਬਾਗਵਤ ਪੁਰਾਣ ਦਾ ਪਾਠ ਕਰਦਾ ਹੈ ਤਿਵਾਰਾਂ ਤੇ ਵਰਤ ਰੱਖਦਾ ਹੈ ਜਮੇਂ ਦੇ ਤੇ ਗੋਬਰ ਦਾ ਲੇਪਾ ਕਰਕੇ ਬੈਠ ਕੇ ਪਾਠ ਕਰਦਾ ਹੈ ਰੋਜ਼ ਮੱਥੇ ਤੇ ਤਿਲਕ ਲੰਦਾ ਜਨੂ ਪੈਨੇ ਇਹ ਕਹਿੰਦਾ ਇਹ ਫਰਜ਼ੰਦੇ ਮਾਰਸ ਮਾਰ ਪਰਸ਼ੰਦੇ ਸੱਪ ਨੂੰ ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵੀ ਖਬਰਾਂ ਪਹੁੰਚੀਆਂ ਮੇਰੇ ਬੱਚਿਆਂ ਨੂੰ ਸੱਪ ਆਖਿਆ ਗਿਆ ਸਤਿਗੁਰਾਂ ਦੀ ਇੱਕ ਬਾਣੀ ਹੈ ਸ੍ਰੀ ਮੁਕਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ ਮਹਾਰਾਜ ਉਸ ਬਾਣੀ ਚ ਕਹਿੰਦੇ ਨੇ ਚਾਹ ਸੁਧ ਕੇ ਚੋਂ ਬੱਚਾ ਗਾਂ ਖੁਸ਼ਤਾਚਾਰ ਕੇ ਬਾਕੀ ਬਮਾਂ ਦਾ ਸਤ ਪੇਚੀ ਦਾ ਮਾਰ ਕੀ ਹੋਇਆ ਮੇਰੇ ਚਾਰ ਬੱਚੇ ਮਾਰ ਦਿੱਤੇ ਗਏ ਪੇਚੀਦਾ ਸੱਤ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲਿਆਂ ਨੂੰ ਜਨਮ ਦੇਵੇਗਾ ਹੈਰਾਨ ਗਈ ਹੈ ਚਲੋ ਸਚਾਨੰਦ ਨੇ ਸੱਤ ਦੇ ਬੱਚੇ ਕੀ ਹੈ ਤੁਸੀਂ ਕਿੰਨ ਕਹਿੰਦੇ ਹੋ ਸਤਗੁਰੂ ਨੇ ਸਵੈਮ ਤਸلیم ਕਰ ਲਿਆ ਚਾਹੇ ਸ਼ੁੱਧ ਕੇ ਚੋਂ ਬੱਚੇ ਦਾ ਕੁਛ ਤਾਂ ਚਾਰ ਕਿ ਬਾਕੀ ਬਨਾਂਦਸ ਤੇ ਪੇਚੀਦਾ ਮਾਰ ਪੇਚੀਦਾ ਸੱਤ ਤੇ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲਿਆਂ ਨੂੰ ਜਨਮ ਦੇਵੇਗਾ ਕੀ ਹੋਇਆ ਚਾਰ ਸੱਪ ਦੇ ਬੱਚੇ ਤੁਸੀਂ ਮਾਰ ਦਿੱਤੇ ਐਲਾਨੀਆਂ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਅਸੀਂ ਮਜ਼ਲੂਮ ਲਈ ਅੰਮ੍ਰਿਤ ਹਾਂ ਅਸੀਂ ਜ਼ਾਲਮ ਲਈ ਜ਼ਹਿਰ ਹਾਂ ਹੈਰਾਨੀ ਕੀ ਹੈ ਮਾਰ ਨੂੰ ਸੱਪ ਨੂੰ ਸੰਸਕ੍ਰਿਤ ਅੱਜ ਭੋਜੰਗ ਕਹਿੰਦੇ ਨੇ ਉਸ ਜ਼ਮਾਨੇ 'ਚ ਜਿੱਦੜੇ ਸਿੱਖ ਜਾ ਰਹੇ ਹੋਵੇ ਆ ਰਹੇ ਹੋਵੇ ਤੇ ਉਸ ਵਕਤ ਦੇ ਲੋਕ ਜੋ ਹਕੂਮਤ ਦੇ ਸੰ ਉਹ ਇਹ ਨਹੀਂ ਕਹਿੰਦੇ ਸਨ ਸਿੱਖ ਆ ਰਿਹਾ ਸਿੱਖ ਜਾ ਰਿਹਾ ਇਹ ਮਾਰ ਵਿੱਚ ਆਮਦ ਇਹ ਮਾਰ ਵਿੱਚ ਰਫਤ ਇਹ ਸੱਪ ਜਾ ਰਿਹਾ ਇਹ ਸੱਪ ਆ ਰਿਹਾ ਇੰਜ ਕਹਿੰਦੇ ਸਨ ਗੱਲ ਪਰ ਚੱਲ ਤੋ ਗਈ ਇਹਦੇ ਸੱਪ ਨੇ ਸਹਿਬ ਜੀ ਕੰਨ ਕੀ ਹੋਇਆ ਜੇ ਤੁਸੀਂ ਚਾਰ ਸ਼ੋਲੇ ਮਾਰ ਦਿੱਤੇ ਪੇਚੀਦਾ ਸਭ ਮੌਜੂਦ ਹੈ ਚਾਹ ਸ਼ੁੱਧ ਕੇ ਚੋਂ ਬੱਚੇ ਗਾਂ ਕੋਸ਼ਤਾਚਾਰ ਕੇ ਬਾਕੀ ਬਮਾਂਦਸਤ ਪੇਚੀਦਾ ਮਾਰ ਛੇ ਮਰਦੇ ਕੇ ਅਖ਼ਬਰ ਖਮੋਸ਼ਾਂ ਕੋ ਨਹੀਂ ਕਿ ਆਤਿਸ਼ ਦਾ ਮਾਰਾ ਫਿਰੋਜ਼ਾਂ ਕੋ ਨਹੀਂ ਚਾਰ ਚੰਗਾਰੀਆਂ ਬੁਝਾ ਕੇ ਸ਼ੋਲੇ ਭੜਕਾ ਦੇਣੇ ਨਵਾਬ ਵਜੀਦ ਖਾਨ ਇਹ ਅਕਲਮੰਦੀ ਦੀ ਗੱਲ ਨਹੀਂ ਇਹ ਕੋਈ ਦਾਨਸ਼ਮੰਦੀ ਨਹੀਂ ਇਹ ਕੋਈ ਸਿਆਣਪ ਨਹੀਂ ਹੈ ਸਪਨ ਸanskrit ਦੇ ਵਿੱਚ ਭੋਜੰਗ ਕਹਿੰਦੇ ਨੇ ਜਦ ਸਤਗੁਰ ਨੇ ਇਹ ਸ਼ਬਦ ਆਪਣੇ ਲਈ ਜੋੜ ਲਿਆ ਕਬੂਲ ਕਰ ਲਿਆ ਉਸ ਦਿਨ ਤੋਂ ਬਾਅਦ ਪਤਾ ਕੀ ਹੋਇਆ ਅੱਜ ਵੀ ਗੁਰਦੁਆਰਿਆਂ 'ਚ ਬੱਚੇ ਦਾ ਬੱਚੇ ਦਾ ਨਾਂ ਰਖਾਣਾ ਹੋਵੇ ਤੇ ਅਰਦਾਸ ਇਹ ਆਉਂਦੀ ਸਤਗੁਰ ਸੱਚੇ ਪਾਤਸ਼ਾ ਭੋਜੰਗੀ ਨੂੰ ਨਾਮ ਬਖਸ਼ੋ ਬਾਹ ਸਪ ਦੇ ਬੱਚੇ ਨੂੰ ਨਾਮ ਬਖਸ਼ੋ ਭੋਜੰਗੀ ਤੇ ਸਪ ਦੇ ਬੱਚੇ ਨੂੰ ਕਹਿੰਦੇ ਨੇ ਭੋਜੰਗ ਸਪ ਭੋਜੰਗੀ ਸਪ ਦਾ ਬੱਚਾ ਗੱਲ ਪਰਚਲਤ ਹੋ ਗਏ ਜ਼ਾਲਮ ਲਈ ਦੁਸ਼ਮਣ ਲਈ ਸੱਪ ਇੱਕ ਦੂਸਰਾ ਨਕਤਾ ਵੀ ਮੇਰੇ ਸਾਹਮਣੇ ਰੱਖਾ ਜਿਵੇਂ ਕਾਜ਼ੀ ਨੇ ਫਤਵਾ ਆਇਦ ਕੀਤਾ ਹੈ ਇਹ ਸੱਪ ਦੇ ਬੱਚੇ ਨੇ ਠੀਕ ਕਹਿ ਰਿਹਾ ਸੁਚਾਨਾ ਹੌਂ ਡੋਲਣ ਦੀ ਕੀ ਲੋੜ ਹੈ ਦੀਵਾਰ ਦੇ ਚਿੰਨ੍ਹ ਦਾ ਨਵਾਬ ਦੰ ਮੰਨ ਨਹੀਂ ਮੰਨੇ ਗਿਆ ਇਸ ਫੈਸਲੇ ਦਿੱਤੇ 16 ਬੰਦਿਆਂ ਨੇ ਦਸਕਤ ਕੀਤੀ ਤੇ ਨੇ ਇੱਕ ਨੇ ਨਹੀਂ ਕੀਤੀ ਨਵਾਬ ਮਲੇਰ ਕੋਟਲਾ ਖੜਾ ਹੋ ਗਿਆ ਕਹਿਣ ਲਗਾ ਨਹੀਂ ਆਦਾਨ ਆਰਾ ਮਾਰੇ ਵਾਕ ਆਊਟ ਕਰ ਗਿਆ ਨਿਕਲ ਗਿਆ ਛਪਟ ਕੇ ਚਲਾ ਗਿਆ ਮੁਸਲਮਾਨ ਸੀ ਇਹ ਕੋਈ ਪੰਜ ਵਕਤ ਦਾ ਪੱਕਾ ਨਿਮਾਜ਼ੀ ਨਹੀਂ ਸੀ ਨਵਾਬ ਮਲੇਰ ਕੋਟਲੇ ਬਾਰੇ ਉਸ ਵਕਤ ਦੇ ਨਵਾਬ ਬਾਰੇ ਇਹ ਕਹਾਣੀਆਂ ਨੇ ਇਹ ਕੋਈ ਪੱਕਾ ਸ਼ਰਈ ਵੀ ਨਹੀਂ ਸੀ। ਪੰਨ ਵਕਤ ਦਾ ਨਾਮਾਜੀ ਵੀ ਨਹੀਂ ਸੀ। ਕਦੇ-ਕਦੇ ਹੀ ਪੜ ਲੈਂਦਾ ਸੀ ਜਮੇ ਦੇ ਨਿਵਾਸ। ਪੱਕੇ ਤੀ ਰੋਜ਼ੇ ਵੀ ਨਹੀਂ ਰਖਦਾ ਸੀ ਕੋਈ ਦੋ ਚਾਰ ਰਖ ਲੈਂਦਾ ਸੀ। ਸ਼ਰਦਾ ਪਾਬੰਦ ਨਹੀਂ ਸੀ। ਇਹ ਸੋਨਾ ਬੰਦਿਆਂ ਨਾਲ ਨਹੀਂ ਸਹਿਮਤ ਹੋਇਆ। ਖੜਾ ਹੋ ਗਿਆ। ਕਹਿੰਦਾ ਗਲਤ ਹੈ। ਇਹ 마ਸੂਮ ਨੇ ਛੋਟੇ ਨੇ। ਇਹ ਨਾ 마ਸੂਮ ਬੱਚਿਆਂ ਨੂੰ ਦੀਵਾਰ ਦੇ ਚੜਨਾ। ਆਹ ਦਾ ਨਾਰਾ ਮਾਰੇ। ਬੈਠਿਆ ਨਹੀਂ ਕਿਦਰੇ ਦਬਾਹ ਨਾ ਪਾਣ ਦਸ ਖਤ ਲਈ ਉੱਠ ਕੇ ਚਲਾ ਗਿਆ ਵਾਕ ਆਊਟ ਕਰ ਗਿਆ ਹੈਰਾਨਗੀ ਗੱਲ ਜੋ ਧਾਰਮਿਕ ਨਹੀਂ ਹੈ ਉਹਦਾ ਹਿਰਦਾ ਇਤਨਾ ਕੋਮਲ ਪੰਜ ਵਕਤ ਦਾ ਪੜਨ ਵਾਲਾ ਨਮਾਜ਼ ਕਾਜ਼ੀ ਭਾਗਵਤ ਪੁਰਾਣ ਦਾ ਪਾਠ ਕਰਨ ਵਾਲਾ ਸੁਚਾਨੰਦ ਇਤਨਾ ਕਠੋਰ ਧਰਮ ਜਦ ਧੰਦਾ ਬਣ ਜਾਏ ਤੇ ਉਹ ਮਨੁੱਖ ਜਿਤਨਾ ਕਠੋਰ ਹੋ ਜਾਂਦਾ ਹੈ ਰੂਹੇ ਜ਼ਮੀਨ ਦੇ ਵਿੱਚ ਵੱਡੇ ਤੋਂ ਵੱਡਾ ਜ਼ਾਲਮ ਵੀ ਇਤਨਾ ਕਠੋਰ ਨਹੀਂ ਹੋਵੇਗਾ ਜਿੰਨੇ ਖੂਨ ਖਰਾਬੇ ਰਾਜਨੀਤੀ ਕਰਕੇ ਹੋਇਨੇ ਉਸ ਤੋਂ ਦੁਗਣੇ ਹੋਇਨੇ ਧਰਮ ਕਰਕੇ ਕਹਿੰਦੇ ਨੇ ਭੇਟੰਡੇ ਦੇ ਨੇੜੇ ਔਰੰਗਜ਼ੇਬ ਦੇ ਚਾਰਪੰਨ ਅਹਲਕਾਰ ਜੋ ਧਨ ਗੁਰੂ ਗੋਬਿੰਦ ਸਿੰਘ ਜੀ ਨਾਲ ਸ਼ਰਧਾ ਰੱਖਦੇ ਸਨ ਸ਼ਹਿਦਾ ਤੁਹਾਨੂੰ ਪਤਾ ਹੋਵੇ ਮਾਛੀਵਾੜੇ ਤੋਂ ਆਲਮਗੀਰ ਤੱਕ ਜੋ ਲੈਣੇ ਨਬੀ ਖਾਂ ਗਨੀ ਖਾਂ ਮੋਂਡੇ ਤੇ ਚੱਕ ਕੇ ਪਾਲਕੀ ਚ ਬਿਠਾ ਕੇ ਐਸੇ ਮੁਸਲਮਾਨ ਸੰਸਮ ਜੋ ਕਹਿੰਦੇ ਸਨ ਸਾਡਾ ਪੀਰ ਹੈ ਵਾਦੀ ਅੱਲਾ ਹੈ ਦੂਰ ਕਿਉਂ ਜਾਵ ਜਿਸ ਦਿਨ ਧਨ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਗਟ ਹੋਏ ਨੇ ਸਭ ਤੋਂ ਪਹਿਲੇ ਇਸ ਗੱਲ ਦੀ ਖਬਰ ਕਿਸ ਨੂੰ ਹੋਈਏ ਭੀਖਣ ਸ਼ਾਹ ਨੂੰ ਇਹ ਪੂਰਬ ਦੀ ਤਰਫ ਨਮਾਜ਼ ਪਿਆ ਪੜਦਾ ਹੈ ਚੇਲੇ ਆਨੇ ਸੇਵਾਦਾਰਾ ਨੇ ਇਹ ਆਖ ਦਿੱਤਾ ਖਾਦਮਾਨ ਹੈ ਫਕੀਰ ਸਾਈਂ ਮੂੰਹ ਮੋੜ ਲੋ ਕਿਹੜੇ ਪਾਸੇ ਨਮਾਜ਼ ਤੇ ਪੜਦੇ ਹੋ ਕਹਿਣ ਲਗਾ ਕੀ ਕਰਾਂ ਜਿਸ ਅੱਲਾ ਨੂੰ ਮੈਂ ਲੈਂਦੇ ਦੀ ਤਰਫ ਸਜਦਾ ਕਰਦਾ ਸੀ ਉਹਦਾ ਨੂਰ ਚੜਦੇ ਦੀ ਤਰਫ ਪ੍ਰਗਟ ਹੋਇਆ ਮੈਂ ਕੀ ਕਰਾਂ ਇਹ ਪੈਦਲ ਯਾਤਰਾ 3 ਮਹੀਨੇ ਕਰਕੇ ਪਟਨਾ ਪਹੁੰਚਿਆ ਦਰਸ਼ਨ ਕਰਨ ਲਈ ਬੀਖਣ ਸ਼ਾ ਮੁਸਲਮ ਫਕੀਰ ਨਵੀ ਖਾਂ ਗਨੀ ਖਾਂ ਮੋਂਡੇ ਤੇ ਚੁੱਕ ਕੇ ਲੈਂਦੇ ਨੇ ਖੈਰ ਲਮਕਾਵਾ ਨਾ ਇਹ ਐਹਨਕਾਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਦਾ ਰੱਖਦੇ ਸਨ ਕਹਿਣ ਲੱਗੇ ਮਹਾਰਾਜ ਅਸੀਂ ਸੁਲਾ ਕਰਾ ਦੇਈਏ ਚਾਹੁੰਦੇ ਆ ਸੁਲਾ ਹੋ ਜਾਏ ਸਤਿਗੁਰ ਕਹਿਣ ਲੱਗੇ ਸੁਲਾ ਸਾਡੇ ਰੋਮ ਰੋਮ ਦੇ ਚ ਵਸਦੀ ਠੀਕ ਹੈ ਕਰੋ ਐਹਨਕਾਰ ਕਹਿਣ ਨਾ ਫਿਰ ਇੱਕ ਸ਼ਰਤ ਹੈ ਤੁਸੀਂ ਹਾਰ ਮੰਨ ਲਓ ਸਾਹਿਬ ਕਹਿੰਦੇ ਨੇ ਇਹ ਨਹੀਂ ਹੋ ਸਕਦਾ ਇਹ ਨਹੀਂ ਹੋ ਸਕਦਾ ਹਾਰ ਤੇ ਹੋ ਗਈ ਏ ਤੁਹਾਡੀ ਪਿਤਾ ਸ਼ਹੀਦ ਹੋ ਗਏ ਚਾਰੇ ਬੱਚੇ ਮਾਰੇ ਗਏ ਤੁਹਾਡੇ ਸਾਰੇ ਸਿੰਘ ਮਾਰ ਦਿੱਤੇ ਗਏ ਤੁਹਾਡੇ ਕਿਲੇ ਸਾਰੇ ਡੈਡੇਰੀ ਹੋ ਗਏ ਤੁਹਾਡੇ ਜੇਬ ਵਿੱਚ ਇੱਕ ਦਮੜਾ ਨਹੀਂ ਇਸ ਵਕਤ ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ ਤੁਹਾਡੇ ਨਾਲ ਕੋਈ ਸੰਗੀ ਸਾਥੀ ਵੀ ਨਹੀਂ ਕੱਲ ਲਿਓ ਤਨਹਾਰ ਸਾਡੀ ਨੇਕ ਨੀਤੀ ਏ ਸਾਡੀ ਸ਼ਰਧ ਇਹ ਇਸ਼ਾਰਾ ਇਨ ਐਲਕਾਰਾਂ ਦਾ ਇਹ ਸੀ ਕਿ ਅਸੀਂ ਚਾਹੀਏ ਤੇ ਹੁਣ ਤੁਹਾਨੂੰ ਪਕੜ ਸਕਦੇ ਹਾਂ ਸਾਡੀ ਸ਼ਰਧਾ ਹੈ ਸਾਡੀ ਨੈਿਕ ਨੀਤੀ ਹੈ ਅਸੀਂ ਤੁਹਾਡੇ 'ਚ ਸ਼ਰਧਾ ਰੱਖਦੇ ਹਾਂ ਅਕੀਦਤ ਰੱਖਦੇ ਹਾਂ ਬਿਹਤਰ ਹੋਵੇਗਾ ਜਦ ਹਾਰ ਹੋ ਗਈ ਹੈ ਤੇ ਇਸ ਸਚਾਈ ਨੂੰ ਕਬੂਲਣ ਦੇ ਚ ਹਰਜ ਕੀ ਹੈ ਸਚਾਈ ਨੂੰ ਕਬੂਲਣ ਦੇ ਚ ਕੀ ਹਰਜ ਹੈ ਸਾਹਿਬ ਕਹਿੰਦੇ ਨਾ ਹਾਰ ਹੋ ਜਾਣੀ ਹੋਰ ਗੱਲ ਹੈ ਹਾਰ ਮੰਨ ਲੈਣੀ ਹੋਰ ਗੱਲ ਹੈ ਮੈਂ ਮੰਨ ਨਹੀਂ ਸਕਦਾ ਇੱਕ ਐਲਕਾਰ ਨੇ ਤੇ ਇਹ ਵੀ ਕਹਿ ਦਿੱਤਾ ਤੁਹਾਡੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਹੈ ਤਲਵਾਰ ਨਹੀਂ ਤੁਸੀਂ ਬੰਦਗੀ ਕਰਦੇ ਹੋਏ ਚੰਗੇ ਲੱਗਦੇ ਹੋ ਮੋਂਡੇ ਤੇ ਬੰਦੂਕ ਨਹੀਂ ਪਤਾ ਹੈ ਸਾਹਿਬ ਕੀ ਕਹਿੰਦੇ ਨੇ ਬਲਾ ਚਾਰ ਦੇ ਦਰਮਿਆ ਆਮਦਮ तो फंग आमदम एहलकारों में लाचार होके मजबूर होके चुकी है मेरी खुशी नहीं है ये मेरी खुशी नहीं है मैं तो मजबूर हो गया लाचार हो गया हाथ जोड़ के कोई जालम अगर अपने कदम ना रोके तो हाथ तोड़ के उसके कदम रोकना असी अपना धर्म समझते हैं हलाल है ਚੁੰਕਾਰ ਜ਼ਹਾ ਮਹਿਲ ਤੇ ਦਰਗੋਜਸ ਹਲਾਲਸ ਤ ਬੁਰਦੰਬ ਸ਼ਮਸ਼ੀਰ ਦਸ ਇਹ ਹਨ ਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਨੇ ਲੇਕਿਨ ਅਹਲਕਾਰਾਂ ਨੇ ਇਹ ਅਖੇ ਮਹਾਰਾਜ ਹੈ ਤੇ ਤੁਹਾਡੇ ਕੋਲ ਕੁਛ ਵੀ ਨਹੀਂ ਕੁਛ ਵੀ ਨਹੀਂ ਇਤਿਹਾਸ ਪਰਸੰਨ ਤੇ ਕਵੀ ਸੰਤੋਖ ਸਿੰਘ ਜੀ ਕਹਿੰਨ ਤਿੰਨ ਦਿਨ ਦਾ ਅਨਪਾਣੇ ਵੀ ਨਹੀਂ ਗ੍ਰਹਿਨ ਕੀਤਾ ਸੀ ਜਦ ਇਹ ਅਹਲਕਾਰ ਮਿਲਣੇ ਤੰਦੇ ਕਪੜੇ ਪਾਟੇ ਹੋਏ ਸਨ। ਔਰ ਪੈਦਲ ਯਾਤਰਾ ਕਰ ਰਹੇ ਸਨ। ਨਾਲ ਸੰਗੀ ਸਾਥੀ ਕੋਈ ਨਹੀਂ ਸੀ। ਉਸ ਹਾਲਤ ਵਿੱਚ ਇਹ ਅਹਲਕਾਰ ਕਹਿੰਦੇ ਨੇ ਜਦ ਕੁਝ ਵੀ ਨਹੀਂ ਹੈ। ਤੇ ਸਚਾਈ ਨੂੰ ਕਬੂਲ ਕਰਨ ਦੇ ਝਾਰਜ ਕੀ ਹੈ। ਸਤਿਗੁਰ ਕਹਿੰਦੇ ਨੇ ਇਹ बार-बार ਨਾ ਆਖੋ ਕਿ ਮੇਰੇ ਕੋਲ ਕੁਝ ਵੀ ਨਹੀਂ ਹੈ। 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 ਇੱਕ ਵਾਰ ਤਾਂ ਇੱਕ ਅਹਲਕਾਰ ਵੀ ਹੈਰਾਨ ਹੋ ਗਏ ਹੈ ਕਿਲੇ ਡੈਡੇਰੀ ਹੋ ਗਏ ਸਾਰੇ ਸਿੰਘ ਅਸੀਨਾਂ ਦੇ ਮਾਰ ਦਿੱਤੇ ਕੋਈ ਸਿਪਾਹਸਲਾਰ ਸੰਗਈ ਸਾਥੀ ਨਹੀਂ ਕੋਹੜਾ ਤੱਕ ਨਹੀਂ ਨਾਂਦਾ ਪਰਿਵਾਰ ਵਿਛੜ ਗਿਆ ਬੱਚੇ ਸ਼ਹੀਦ ਹੋ ਗਏ ਪਿਤਾ ਸ਼ਹੀਦ ਹੋ ਗਿਆ ਕਹਿੰਦੇ ਨੇ ਹੈ ਤਾਂ ਅਹਲਕਾਰ ਕਹਿੰਦੇ ਨੇ ਕੀ ਹੈ ਧਿਆਨ ਨਾਲ ਸੁਣਨਾ साहब कहने ना, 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 ना साजो ना बाजो ना फौज ना फर्श मैं कबूल करदा मेरे कुल किले नहीं रहे फौज भी नहीं रही सिंह भी नहीं रहे शस्त्र भी नहीं रहे बस्तर भी नहीं रहे मेरे कुल धन भी नहीं रहा संपदा भी नहीं रही कबूल करदा ना साजो ना बाजो ना फौज ना फर्श खुदा बंद बख्शन दईश वर्श मेरे हिरदे च खुदा बैठे ਜਿੰਨੇ ਚਿਰ ਤੱਕ ਖੁਦਾ ਬੈਠਾ ਹੈ ਮੈਂ ਹਾਰ ਨਹੀਂ ਮੰਨ ਸਕਦਾ ਤੇ ਖੁਦਾ ਦੀ ਹਾਰ ਹੋ ਜਾਏਗੀ ਕਿ ਤੇ ਰੱਬ ਦੀ ਹਾਰ ਹੋ ਜਾਏਗੀ ਮੈਂ ਨਹੀਂ ਮੰਨ ਸਕਦਾ ਹਾਂ ਮੇਰਾ ਹਿਰਦਾ ਇਨਕਾਰੀ ਹੋ ਜਾਏ ਖੁਦਾ ਤਾਂ ਉਹ ਗਲ ਵੱਖਰੀ ਹੈ ਜਦ ਹਿਰਦੇ 'ਚ ਉਹ ਬੈਠੇ ਹਾਰ ਮੰਨ ਲਾਏ ਤੇ ਖੁਦਾ ਦੀ ਹਾਰ ਹੈ ਮਾੜਾ ਜਿਹਾ ਕੰਡਾ ਬੰਦੇ ਨੂੰ ਲੱਗਦਾ ਕਹਿੰਦਾ ਪਤਾ ਨਹੀਂ ਗੁਰੂ ਹੈ ਕਿ ਨਹੀਂ ਰੱਬ ਹੈ ਕਿ ਨਹੀਂ ਇਹ ਸਵਲ ਹੈ ਕਿ ਨਹੀਂ ਈਸ਼ਵਰ ਸਾਡੇ ਹੁਕਮ ਦੇ ਨਾਲ ਕੰਮ ਕਰਨ ਵਾਲਾ ਨਹੀਂ ਈਸ਼ਵਰ ਆਪਣੇ ਵਿਧਾਨ ਦੇ ਨਾਲ ਕੰਮ ਕਰਦਾ ਚਾਹਾ ਸ਼ੁੱਧ ਕੇ ਚੋਂ ਬੱਚੇ ਦਾ ਕੁਸ਼ਤਾ ਚਾਰ ਕੀ ਹੋਇਆ ਹੈ ਮੇਰੇ ਕੋਲ ਕੁਛ ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼ ਖੁਦਾਵੰਦ ਬਖਸ਼ੰਦਈ ਐ ਸ਼ਵਰਸ਼ ਇੱਕ ਐਲਕਾਰ ਨੇ ਹੱਥ ਜੋੜ ਕੇ ਕਹਿ ਦਿੱਤਾ ਮਹਾਰਾਜ ਅਸੀਂ ਚਾਹਨੇ ਆ ਕੋਈ ਸੁਲਾ ਦੀ ਧਾਰਾ ਨਿਕਲੇ મેં સમજતા મનુખ ધાર્મિક છે જોતા ટુટેનું સંસ્કૃત કહે ભોગી જુડેનું કહે જો રબના જુડ્યા હોય ઓ કામ કે હોયગ જોડના જોડના દો કૌમનું જોડના દો પરવારનું જોડના દો મિત્રાનું જોડના દો ઘરનું જોડના જોડના ઉમ હોવે ਜੋਗੀ ਦਾ ਅਰਥ ਹੈ ਜੁੜਿਆ ਹੋਇਆ ਜੋੜ ਯੋਗ ਸੰਸਕ੍ਰਿਤ ਵਿੱਚ ਕਹਿੰਦੇ ਨੇ ਜੋਗ ਪੰਜਾਬੀ ਵਿੱਚ ਜੋੜ ਯੋਗ ਤੋੜਨੋ ਭਾਗ-ਭਾਗ ਕਰਨਾ ਤਕਸੀਮ ਕਰਨਾ ਵੰਡਣਾ ਉਹਨੂੰ ਕਹਿੰਦੇ ਨੇ ਪੋਗੇ ਗੁਰਬਾਣੀ ਦਾ ਇਹ ਖਿਆਲ ਹੈ ਜੋ ਰੱਬ ਨਾਲ ਟੁੱਟੇ ਹੋਇਆ ਹੈ ਪਛਾਣ ਕੀ ਹੋਵੇਗੀ ਤੋੜੇਗਾ ਤੋੜੇਗਾ ਟੁੱਟੇ ਦੀ ਪਹਿਚਾਨ ਉਸ ਤੋਂ ਕੁਝ ਟੁੱਟ ਸਕਦਾ ਹੈ ਜੁੜ ਨਹੀਂ ਸਕਦਾ ਦੋ ਦਿਲ ਟੁੱਟਣਗੇ ਦੋ ਕੌਮਾਂ ਟੁੱਟਣਗੀਆਂ ਦੋ ਘਰ ਟੁੱਟਣਗੇ ਦੋ ਪਰਿਵਾਰ ਟੁੱਟਣਗੇ ਦੋ ਮਿੱਤਰ ਟੁੱਟਣਗੇ ਦੋ ਭੈਰਾ ਟੁੱਟਣਗੇ ਭੋਗੀ ਬੋਗੇ ਦਿਨ ਦਾ ਇਹ ਦਾਰਮਿਕ ਜਗਤ ਦੇਚ ਜੋਗੀ ਜੋ ਜੋੜਦਾ ਹੈ ਜੋੜਦਾ ਹੈ ਜੋੜਦਾ ਹੈ ਮੌਲਾਨਾ ਰੌਮ ਆਪਣੀ ਮਸਨਵੀ ਵਿੱਚ ਕਹਿੰਦੇ ਨੇ ਤੂੰ ਬਰਾਏ ਵਸਲ ਕਰਦਨ ਆਮਦੀ ਨਹੀਂ ਬਰਾਏ ਫਸਲ ਕਰਦਨ ਆਮਦੀ ਤੂੰ ਇਸ ਦੁਨੀਆ ਵਿੱਚ ਲੋਕਾਂ ਨੂੰ ਜੋੜਨ ਲਈ ਆਇਆ ਨਾ ਕਿ ਤੋੜਨ ਲਈ ਤੂੰ ਬਰਾਏ ਵਸਲ ਕਰਦਨ ਆਮਦੀ ਨਹੀਂ ਬਰਾਏ ਫਸਲ ਕਰਦਨ ਆਮਦੀ ਪਰ ਗੁਰवाणी ਦਾ ਇਹ ਖਿਆਲ ਨੁਕਤਾ ਮੁਖਤਸਰੀ میں عرض کر رہے ہیں جو ઈશ્વર ਤੋਂ ਟੁੱਟਿਆ ਉਸ ਦੀ ਇੱਕ پہچان ہوے گی اس تو کچھ जुड़ेगा ਨਹੀਂ ਕੌਮਾਂ ਟੁੱਟਣਗੇ ہیں ਦੇਸ਼ ਟੁੱਟਣਗੇ ਬ੍ਰਦਰੀਆਂ ਟੁੱਟਣ ਗਈਆਂ ਘਰਾਂ ਟੁੱਟਣਗੇ ਘਰ ਟੁੱਟਣਗੇ ਪਰਿਵਾਰ ਟੁੱਟਣਗੇ ਉਹ ਤੋੜੇਗਾ ਤੋੜਨਾ ਉਸਦਾ ਸਵਾਰ ਤੂੰ ਬਰਾਇ ਵਸਲ ਕਰਦਨ ਆਮਦੇ ਨਹੀਂ ਬਰਾਇ ਫਸਲ ਕਰਦਨ ਆਮਦੇ ਪ੍ਰਿੰਸੀਪਲ ਗੰਗਾ ਸਿੰਘ ਦਾ ਬੋਲ ਮੈਂ ਤੁਹਾਨੂੰ ਫਿਰ ਸੁਣਾ ਦੇਣਾ ਤਾਂ ਕਿ ਜ਼ਿੰਦਗੀ ਭਰ ਚੇਤੇ ਰਹੇ ਸੰਸਾਰ ਦਾ ਉਹ ਸਭ ਤੋਂ ਖੁਸ਼ਕਿਸਮਤ ਦਿਹਾੜਾ ਉਹ ਸਭ ਨੂੰ ਸਮਝਾਓ ਜਿਸ ਦਿਨ ਜ਼ਮੀਨ ਤੇ ਕੋਈ અવਤਾਰ ਆਇਆ ਕੋਈ پیغمبر ਆਇਆ ਉਸ ਕਰਕੇ ਕੁਝ ਫੁੱਲ ਖਿੜੇ ਨੇ ਨਹੀਂ ਤੇ ਕੰਡੇ ਹੀ ਕੰਡੇ ਨੇ ਇਹਨਾਂ ਨੂੰ ਕੱਢ ਦਿਓ ਤਾਂ ਸਿਵਾਏ ਮਨੁੱਖਤਾ ਦੇ ਚਮਨ ਦੇ ਚ ਕੰਡਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਕੱਢ ਦਿਓ ਆਤਮਾ ਬੁੱਧ ਨੂੰ ਕੱਢ ਦਿਓ ਤੁਸੀਂ ਕ੍ਰਿਸ਼ਨ ਨੂੰ ਇਤਿਹਾਸ ਦੇ ਚ ਕੱਢ ਦਿਓ ਗੁਰੂ ਨਾਨਕ ਨੂੰ پیغمبر ਮੁਹੰਮਦ ਸ਼ਾਹ ਵਾਲੇ ਇੱਕ ਪਾਸੇ ਕੱਢ ਦਿਓ ਇਤਿਹਾਸ ਦੇ ਚ ਇਹਨਾਂ ਨੂੰ ਕੱਢ ਦਿਓ इतिहास कंडिया का इतिहास रह जाएगा कुछ भी नहीं है कुछ भी नहीं इतिहास कुछ महक है कुछ रौनक है कुछ रस है इना ही करके संसार खुशकिस्मत दिहाड़ा जिस दिन इस तरह की आत्मा जमीन से आई तो गंगा सिंह सीस सर सीसगंज बोले बोलने और गजब की गल इस मजमून समूह से अठ दस दिन और बोले भावे मैं उन्होंने दिना माडल टाउन सिंह सभा कथा कर रहा है और मेरी छोटी उम्र से मैं कथा छोड़ देती मैं एक नहीं मैं इस मजमून सुनना एक जरखैज दिमाग है कोई रबी दिमाग है पता नहीं ये गल्स कितों आ रही रोद्या उसने कहा संसार देशिक बदकिस्मत दिहाड़ा भी है और उस उस दहाड़े को बदकिस्मत समझ लो जिस दिन धर्म धंधा बन गया ਤੋਂ ਧੰਦੇ ਦੀ ਸਾਰੀ ਬੇਈਮਾਨੀ ਧਰਮ ਦੇ ਚ ਆ ਜਾਏਗੀ ਧੰਦੇ ਦਾ ਸਾਰਾ ਸਵਾਰਥ ਧਰਮ ਦੇ ਚ ਆ ਜਾਏਗਾ ਧੰਦੇ ਦੀ ਸਾਰੀ ਆਕੜ ਧਰਮ ਦੇ ਚ ਆ ਜਾਏਗੀ ਖੁਸ਼ਕਿਸਮਤ ਦਿਹਾੜਾ ਹੈ ਜਦ ਕੋਈ ਰੱਬੀ ਰੋਜ਼ ਜ਼ਮੀਨ ਤੇ ਆਈ ਬਦਕਿਸਮਤ ਦਿਹਾੜਾ ਹੈ ਜਦ ਪ੍ਰਮਾਤਮਾ ਦਾ ਨਾਮ ਹੀ ਧੰਦਾ ਬਣ ਗਏ ਉਸ ਵਿੱਚ ਸਵਾਰਥ ਜੁੜ ਗਿਆ ਉਸ ਵਿੱਚ ਹੰਕਾਰ ਜੁੜ ਗਿਆ ਉਸ ਵਿੱਚ ਆਕੜ ਜੁੜ ਗਈ ਉਸ ਵਿੱਚ ਧੰਦੇ ਵਾਲਾ ਵੱਲ ਛਲ ਜੁੜ ਗਿਆ ਇਹ ਬਹੁਤ ਵੱਡੀ ਹਕੀਕਤ ਸਚਾਈ ਐਨਕਰ ਔਰੰਗਜ਼ੇਬ ਦਾ ਹੱਥ ਜੋੜ ਕੇ ਕਹਿੰਦਾ ਮਹਾਰਾਜ ਸਾਡੀ عقੈਦਤ ਹੈ ਸਾਡੀ ਸ਼ਰਧਾ ਅਸੀਂ ਨਹੀਂ ਚਾਹਦੇ ਤੁਸੀਂ ਇਸ ਢੰਗ ਨਾਲ ਭਰਮਣ ਕਰੋ ਜਿਵੇਂ ਕਰ ਰਹੇ ਸਦਾ ਬਿਰਦਾ ਪਸੀ ਜੇ ਤੁਸੀਂ ਵੱਲੀ ਅੱਲਾ ਹੋ ਤੁਸੀਂ ਪੈਗੰਬਰ ਹੋ ਅਸੀਂ تسلیم ਕਰਦੇ ਹਾਂ ਤੁਸੀਂ ਇਤਨੀ ਸਚਾਈ ਤੇ ਕਬੂਲ ਕਰ ਲੋ ਸੰਤ ਵੀ ਤੁਹਾਡੇ ਬੱਚੇ ਮਾਰ ਦਿੱਤੇ ਇਹ ਲੈਣਾ ਪਿਤਾ ਸ਼ਹੀਦ ਹੋ ਗਏ ਚਲੋ ਇਤਨੀ ਗੱਲ ਕਬੂਲ ਕਰ ਲੋ ਅਸੀਂ ਇਸ ਨੂੰ ਆਧਾਰ ਬਣਾ ਕੇ ਵੀ ਗੱਲ ਖਤਮ ਕਰਦੇ ਹਾਂ ਰਸਤਾ ਲੱਭਦੇ ਹਾਂ ਇਥੇ ਸਤਗੁਰ ਨੇ ਹੁਣ ਕਬੂਲ ਕੀਤਾ ਜਿਸ ਢੰਗ ਨਾਲ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾਂ ਮਹਾਰਾਜ ਕਹਿੰਦੇ ਨੇ ਸੰਗ ਬਦਗੋ ਘਰ ਅਗਰ ਕਾਸਾ ਹੈ ਜ਼ਰੀ ਸ਼ਿਕਨ ਕਾਸਾ ਪਿਆਲਾ ਜ਼ਰੀ ਸੋਨਾ ਸੰਗ ਪੱਥਰ ਸ ਸੰਗੇ ਬਦ ਗੋ ਅਗਰ ਬਦ ਕਲਾਮ ਬੰਦਾ ਜਿਹਦਾ ਦਿਲ ਪੱਥਰ ਹੈ ਜਿਹਦੇ ਬੋਲ ਪੱਥਰ ਨੇ ਜਿਹਦੇ ਬੋਲ ਚੋਟ ਕਰਦੇ ਨੇ ਤੋੜਦੇ ਨੇ ਦਿਲਾਂ ਤੋੜਦੇ ਨੇ ਬੋਲ ਹੀ ਪੱਥਰ ਨੇ ਜਦ ਵੀ ਕਿਧਰੇ ਦੁਫਾੜ ਹੁੰਦਾ ਬੋਲਾਂ ਕਰਕੇ ਹੀ ਹੁੰਦਾ ਬੋਲ ਹੀ ਪੱਥਰ ਨੇ ਦਿਲ ਹੀ ਪੱਥਰ ਹੈ ਸੰਗੇ ਬਦਗੋ ਗਰ ਅਗਰ ਕਾਸੈ ਜ਼ਰੀ ਸ਼ਿਕੰਦਰ ਬਦ ਕਲਾਮ ਬੰਦਾ ਸੰਗ ਬਿੰਦ ਬੰਦਾ ਅਗਰ ਭਾਰੀ ਭਰਕਮ ਪੱਥਰ ਚੁੱਕ ਕੇ ਸੋਨੇ ਦੇ ਕਾਸੇ ਨੂੰ ਤੋੜੇ ਹਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਮੈਂ ਕਬੂਲ ਕਰਦਾ ਪਿਆਲਾ ਟੁੱਟ ਜਾਏਗਾ ਸੋਨੇ ਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਮਹਾਰਾਜ ਕਹਿੰਦੇ ਨੇ ਮੈਂ ਕਬੂਲ ਕਰਦਾ تسلیم ਕਰਦਾ ਸੰਗੇ ਬਦਗੋ ਘਰ ਅਗਰ ਕਸਾਏ ਜ਼ਰੀ ਸ਼ਿਕਾਂ ਕੀਮਤੇ ਸੰਗ ਨੇ ਫਜ਼ਾਇਦ ਬਜ਼ਾਰ ਕਮ ਨਾ ਛੋੜ ਲੇਕਿਨ ਇੱਕ ਗੱਲ ਐਨਕਾਰੋ ਯਾਦ ਕਰ ਲੋ ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ ਤੇ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਸੰਸਾਰ ਦੇ ਇਤਿਹਾਸ ਦੇ ਮੇਰੇ ਬੱਚਿਆਂ ਨੂੰ ਸ਼ਹੀਦ ਆਖਿਆ ਜਾਏ ਉਹ ਜੇ ਜਾਣ ਕੇ ਕੀ ਹੋਇਆ ਸੋਨੇ ਦਾ ਪਿਆਲਾ ਟੁੱਟ ਗਿਆ ਕੋਈ ਕੀਮਤ ਤੇ ਨਹੀਂ ਘਟੀ ਗੁਰੂ ਗੋਬਿੰਦ ਸਿੰਘ ਕਬਲ ਕੀਤਾ ਹੈ ਲੇਕਿਨ ਇਤਨੇ निराले ਢੰਗ ਨਾਲ ਇਤਨੇ ਬਾਕਮਾਲੂ ਢੰਗ ਨਾਲ ਧੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਗ ਪਾਪ ਕਰੇ ਪਰਮਾਰਥ ਕੇ ਵਸ ਤੇ ਪਾਪਨ ਤੇ ਪਨ ਬਾਤ ਲਜਾਏ ਮੈਂ ਜੋ ਪਰਕਰਮ ਛੇੜਿਆ ਸੀ ਸਾਨੂੰ ਸਾਡੇ ਸਾਹਮਣੇ ਰੱਖਣ ਤੋਂ ਪਹਿਲੇ ਇਹ ਬੌਲ ਰੱਖਦੇ ਆਂ ਪਾਪ ਕਰੇ ਪਰਮਾਰਥ ਕੇਵਸ ਤੇ ਪਾਪਮ ਤੇ ਪਨ ਪਾਪ ਲਜਾਏ ਮਹਾਰਾਜ ਕਹਿੰਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਹੋ ਜਾਂਦੇ ਨੇ ਦਰਦੇ ਨੇ ਉਸ ਪਾਪੀ ਤੋਂ ਗੁਨਾਹ ਵੀ ਦਰਦੇ ਨੇ ਉਸ ਗੁਨਾਹਗਾਰ ਤੋਂ ਗੁਨਾਹ ਵੀ ਦਰਦੇ ਨੇ ਉਸ ਗੁਨਾਹਗਾਰ ਤੋਂ ਗੁਨਾਹ ਵੀ ਲਜਾਏ ਮਾਣਉਂਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਆਉਂਦੇ ਨੇ ਕਿਸ ਪਾਪੀ ਤੋਂ ਜਿਹੜਾ ਪਾਪ ਕਰਦਾ ਏ ਧਰਮ ਦੇਣਾ ਚਾਹੀਦਾ